ਭਾਜੀ, ਅਸੀਂ ਨਾ ਉਹ ਸਵਾਸਤਿਕ ਵਿੱਚੋਂ ਆ ਰਹੇ ਸੀ ਆਪਣੀ ਕੋਠੀ ਚੋਂ ਰਾਤ ਨੂੰ 2 ਵਜੇ। ਅਸੀਂ ਉਹ ਗੇਟ ਦੇ ਕੋਲ ਆਏ ਜੀ ਤੇ ਇੱਧਰੋਂ ਉਹਨਾਂ ਦੀ ਗੱਡੀ ਆ ਰਹੀ ਸੀਗੀ ਤੇ ਅਸੀਂ ਬਾਹਰ ਨਿਕਲ ਗਏ। ਥੋੜਾ ਨਿਕਲਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਅੱਗੇ ਗੱਡੀ ਲਾਤੀ।
ਕਿਹੜੀ ਗੱਡੀ ਸੀ ਇਹਨਾਂ ਕੋਲ?
ਇਹਨਾਂ ਕੋਲ ਸੀਗੀ ਸਕੋਰਪੀਓ ਨਵਾਂ ਮਾਡਲ ਜੀ।
ਠੀਕ ਹੈ।
ਤੇ ਇਹਨਾਂ ਨੇ ਅੱਗੇ ਆ ਕੇ ਗੱਡੀ ਲਾਤੀ ਤੇ ਅਸੀਂ ਥੋੜਾ ਸਾਡੇ ਨਾਲ ਝਗੜਾ ਹੋਇਆ ਤੇ ਮਾੜੀ ਮੋਟੀ ਗਾਲੀ ਗਲੋਚ ਕੀਤੀ ਇਹਨਾਂ ਨੇ। ਉਸ ਤੋਂ ਬਾਅਦ ਅਸੀਂ ਉੱਥੋਂ ਚਲੇ ਗਏ ਜੀ। ਅਸੀਂ ਤਾਂ ਫਿਰ ਵੀ ਜਦੋਂ ਦੇਖਿਆ ਨਾ ਲੇਡੀਜ਼, ਅਸੀਂ ਫਿਰ ਨਿਕਲ ਗਏ ਭਾਜੀ। ਮੈਂ ਕਿਹਾ ਨਹੀਂ, ਇੱਦਾਂ ਚੰਗੀ ਗੱਲ ਨਹੀਂ ਉਹ। ਅਸੀਂ ਚਲ ਗਏ ਜੀ ਤੇ ਉਸ ਤੋਂ ਬਾਅਦ ਅਸੀਂ Rahon Road 'ਤੇ ਜਾ ਰਹੇ ਸੀਗੇ ਆਪਣੇ ਦੂਸਰੇ ਘਰੇ, ਠੀਕ ਹੈ, ਇੱਧਰ ਹੋ ਕੇ ਜੀ। ਤੇ ਇਹਨਾਂ ਨੇ ਆ ਕੇ ਪਿੱਛੋਂ ਗੱਡੀ ਆਈ, ਗੱਡੀ ਰੋਕੀ, ਫਿਰ ਸਾਈਡ ਵੀ ਮਾਰੀ ਥੋੜ੍ਹੀ ਜਿਹੀ। ਆਉਂਦੀ ਇਹਨਾਂ ਨੇ ਉਹ ਫਾਇਰ ਕੀਤਾ ਇਹਨਾਂ ਨੇ। ਇੱਕਦਮ ਬੜੀ ਸਪੀਡ ਨਾਲ ਆਈ ਗੱਡੀ ਪਿੱਛੋਂ। ਇਹਨਾਂ ਨੇ ਗੱਡੀ ਐਂ ਨਾਲ ਲਈ, ਸਾਡੇ ਲੱਗੀ ਵੀ ਥੋੜੀ ਜਿਹੀ ਗੱਡੀ ਤੇ ਅਸੀਂ ਰੋਕੀ। ਫਿਰ ਉੱਥੇ ਸਾਡੀ ਝੜਪ ਹੋਈ, ਇਹਨਾਂ ਨੇ ਉਹ ਕੀਤੀ, ਫਾਇਰ ਕੀਤਾ, ਸਿੱਧਾ ਹੀ ਕੀਤਾ ਨਾਲੇ ਜੀ।
ਮਤਲਬ ਸਿੱਧਾ ਹੀ ਫਾਇਰ ਕੀਤਾ? ਤੁਸੀਂ ਗੱਡੀ ਤੋਂ ਨਿਕਲੇ ਹੋਏ ਸੀ ਬਾਹਰ?
ਹਾਂਜੀ, ਗੱਡੀ ਤੋਂ ਬਾਹਰ ਨਿਕਲੇ ਸੀਗੇ।
ਫਾਇਰ ਮਾਰ ਕੇ ਉਹ ਗੱਡੀ ਦੇ ਵਿੱਚ ਬੈਠਾ, ਯੂ ਟਰਨ ਮਾਰ ਕੇ ਫੇਰ ਆਪਣੇ ਉੱਥੇ ਹੀ ਚਲ ਗਿਆ ਭਾਗ
ਉਹ ਤਾਂ ਇੰਨੀ ਵੱਡੀ ਕਿਹੜੀ ਲੜਾਈ ਹੋ ਗਈ ਯਾਰ ਬਾਈ? ਤੁਸੀਂ ਸਿਆਣੇ ਧਿਆਣੇ ਬੰਦੇ ਸੀ, ਤੁਸੀਂ ਆਪਣਾ ਸਿਆਣਪਣ ਦਿਖਾਈ, ਤੁਸੀਂ ਚਲੇ ਗਏ, ਮਗਰ ਉਹ ਪਿੱਛੇ ਗੱਡੀ ਲੈ ਕੇ ਆ ਗਿਆ।
ਸਰ ਹਾਂਜੀ, ਪਿੱਛੇ ਗੱਡੀ ਲੈ ਕੇ ਆ ਗਿਆ ਵਾਪਸੀ ਉਹ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Rahon Road ਦੇ ਉੱਤੇ ਰਾਤ ਨੂੰ ਤਕਰੀਬਨ 2 ਵਜੇ ਠਾਂ ਠਾਂ ਦੀ ਆਵਾਜ਼ ਆਉਂਦੀ ਹੈ। ਕਿ ਠਾਂ ਠਾਂ ਦੀ ਆਵਾਜ਼ ਇਸ ਕਰਕੇ ਆਉਂਦੀ ਕਿ ਉੱਥੇ ਗੋਲੀ ਚਲਾਈ ਜਾਂਦੀ ਹੈ। ਗੋਲੀ ਚੱਲਣ ਤੋਂ ਬਾਅਦ ਥਾਣਾ ਮੁਖੀ ਜਿਹੜੇ ਟਿੱਬਾ ਦੇ ਐਸਐਚਓ ਜਿਹੜੇ ਹੈਗੇ ਨੇ, ਉਹ ਹਰਕਤ 'ਚ ਆਉਂਦੇ ਤੇ ਹਰਕਤ ਤੋਂ ਆਉਣ ਤੋਂ ਬਾਅਦ ਪੁਲਿਸ ਆਪਣੇ ਵੱਲੋਂ ਮੁਕੱਦਮਾ ਦਰਜ ਕਰ ਦਿੰਦੀ ਹੈ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ। ਲੇਕਿਨ ਇੱਕ ਵੱਡਾ ਸਵਾਲ ਇੱਥੇ ਖੜਾ ਹੋ ਜਾਂਦਾ ਹੈ ਕਿ ਚੋਣ ਜਾਬਤਾ ਲੱਗੀ ਹੋਈ ਹੈ, ਅੰਮ੍ਰਿਤਸਰ ਤੋਂ ਬੰਦਾ ਆਇਆ ਵਾ ਤੇ ਉਹਦੇ ਕੋਲ ਲਾਇਸੈਂਸੀ ਰਿਵਾਲਵਰ ਹੈਗੀ ਹੈ ਕਿ ਨਹੀਂ ਹੈਗੀ, ਕਿ ਉਹਨੇ ਜਮ੍ਹਾਂ ਕਰਾਈ ਕਿ ਨਹੀਂ ਕਰਾਈ, ਇੱਕ ਵੱਡਾ ਸਵਾਲ ਖੜਾ ਹੁੰਦਾ ਹੈ। ਕਿਉਂਕਿ ਜਲੰਧਰ ਦੇ ਪੁਲਿਸ ਦੀ ਗੱਲ ਕੀਤੀ ਜਾਵੇ, ਸੌਰੀ, ਅੰਮ੍ਰਿਤਸਰ ਦੇ ਪੁਲਿਸ ਦੀ ਗੱਲ ਕੀਤੀ ਜਾਵੇ, ਚਾਹੇ Ludhiana ਦੇ ਸੀਪੀ ਦੀ ਗੱਲ ਕੀਤੀ ਜਾਵੇ, ਸਾਫ਼ ਗੱਲ ਕੀਤੀ ਗਈ ਸੀ ਅਸਲਾ ਆਪਣਾ ਜਮ੍ਹਾਂ ਕਰਾ ਦਿਓ। ਲੇਕਿਨ ਆ ਵੀਰ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਨਾਲ ਇੰਸੀਡੈਂਟ ਹੋਇਆ। ਨਾਮ ਕੀ ਹੈ?
ਭਾਜੀ, ਮੇਰਾ ਨਾਮ ਸੋਢੀ ਹੈ ਜੀ।
ਸੋਢੀ, ਹੋਇਆ ਕੀ ਸੀਗਾ?
ਭਾਜੀ, ਅਸੀਂ ਨਾ ਉਹ ਸਵਾਸਤਿਕ ਵਿੱਚੋਂ ਆ ਰਹੇ ਸੀ ਆਪਣੀ ਕੋਠੀ ਚੋਂ ਰਾਤ ਨੂੰ 2 ਵਜੇ। ਅਸੀਂ ਉਹ ਗੇਟ ਦੇ ਕੋਲ ਆਏ ਜੀ ਤੇ ਇੱਧਰੋਂ ਉਹਨਾਂ ਦੀ ਗੱਡੀ ਆ ਰਹੀ ਸੀਗੀ ਤੇ ਅਸੀਂ ਬਾਹਰ ਨਿਕਲ ਗਏ। ਥੋੜਾ ਨਿਕਲਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਅੱਗੇ ਗੱਡੀ ਲਾਤੀ।
ਕਿਹੜੀ ਗੱਡੀ ਸੀ ਇਹਨਾਂ ਕੋਲ?
ਇਹਨਾਂ ਕੋਲ ਸੀਗੀ ਸਕੋਰਪੀਓ ਨਵਾਂ ਮਾਡਲ ਜੀ।
ਠੀਕ ਹੈ।
ਤੇ ਇਹਨਾਂ ਨੇ ਅੱਗੇ ਆ ਕੇ ਗੱਡੀ ਲਾਤੀ ਤੇ ਅਸੀਂ ਥੋੜਾ ਸਾਡੇ ਨਾਲ ਝਗੜਾ ਹੋਇਆ ਤੇ ਮਾੜੀ ਮੋਟੀ ਗਾਲੀ ਗਲੋਚ ਕੀਤੀ ਇਹਨਾਂ ਨੇ। ਉਸ ਤੋਂ ਬਾਅਦ ਅਸੀਂ ਉੱਥੋਂ ਚਲੇ ਗਏ ਜੀ।
ਅੱਛਾ।
ਅਸੀਂ ਕਿਹਾ ਚਲੋ ਗੱਲ ਖਤਮ ਹੀ ਆ, ਚਲੋ ਮਾੜਾ ਮੋਟਾ ਇਹਨਾਂ ਦੇ ਪੈਗ ਵੀ ਲੱਗੇ ਹੋਏ ਸੀਗੇ ਤੇ ਅਸੀਂ ਚਲੇ ਗਏ।
ਮਤਲਬ ਰੱਜ ਕੇ ਦਾਰੂ ਪੀਤੀ ਹੋਈ ਸੀ ਇਹਨਾਂ ਨੇ?
ਹਾਂਜੀ, ਦਾਰੂ ਇਹਨਾਂ ਦੀ ਪੀਤੀ ਸੀ ਕਾਫੀ।
ਕਿੰਨੇ ਬੰਦੇ ਸੀ ਆ?
ਇਹ ਦੋ ਜਣੇ ਸੀਗੇ ਜੀ, ਇਹਨਾਂ ਦੀ ਪਿੱਛੇ ਵਾਈਫ ਵੀ ਸੀਗੀ ਇਹਨਾਂ ਦੀ ਨਾਲ। ਹਾਂਜੀ।
ਰੋਕਣ ਦੀ ਕੋਸ਼ਿਸ਼ ਕੀਤੀ, ਲੇਡੀਜ਼ ਨਾਲ ਸੀਗੀ, ਇਹਨਾਂ ਨੇ ਆਹ ਨਹੀਂ ਦੇਖਿਆ ਕਿ ਲੇਡੀਜ਼ ਨਾਲ ਆਪਾਂ ਨਾ ਕਰੀਏ ਇੱਦਾਂ ਦੀ ਹਰਕਤ?
ਹਾਂਜੀ, ਅਸੀਂ ਤਾਂ ਫਿਰ ਵੀ ਜਦੋਂ ਦੇਖਿਆ ਨਾ ਲੇਡੀਜ਼, ਅਸੀਂ ਫਿਰ ਨਿਕਲ ਗਏ ਭਾਜੀ। ਮੈਂ ਕਿਹਾ ਨਹੀਂ, ਇੱਦਾਂ ਚੰਗੀ ਗੱਲ ਨਹੀਂ ਉਹ। ਅਸੀਂ ਚਲ ਗਏ ਜੀ ਤੇ ਉਸ ਤੋਂ ਬਾਅਦ ਅਸੀਂ Rahon Road 'ਤੇ ਜਾ ਰਹੇ ਸੀਗੇ ਆਪਣੇ ਦੂਸਰੇ ਘਰੇ, ਠੀਕ ਹੈ, ਇੱਧਰ ਹੋ ਕੇ ਜੀ।
ਤੇ ਇਹਨਾਂ ਨੇ ਆ ਕੇ ਪਿੱਛੋਂ ਗੱਡੀ ਆਈ, ਗੱਡੀ ਰੋਕੀ, ਸਾਡੇ ਸਾਈਡ ਵੀ ਮਾਰੀ ਥੋੜੀ ਜਿਹੀ, ਆਉਂਦੀ ਇਹਨਾਂ ਨੇ ਉਹ ਫਾਇਰ ਕੀਤਾ ਇਹਨਾਂ ਨੇ ਜੀ ਸਾਡੇ ਤੇ।
ਤੁਹਾਡੇ ਕੋਲ ਕਿਹੜੀ ਗੱਡੀ ਸੀ?
ਸਾਡੇ ਕੋਲ ਸਵਿਫਟ ਸੀਗੀ ਜੀ।
ਮਤਲਬ ਗੱਡੀ ਕਿੱਦਾਂ ਰੋਕੀ, ਕਿੱਦਾਂ ਸਟਾਕ ਗੈਂਗਸਟਰ ਸਟਾਈਲ ਨਾਲ?
ਇਹਨਾਂ ਨੇ, ਹਾਂਜੀ, ਇਹਨਾਂ ਨੇ ਨਾ ਜਿੱਦਾਂ ਇੱਕਦਮ ਬੜੀ ਸਪੀਡ ਨਾਲ ਆਈ ਗੱਡੀ ਪਿੱਛੋਂ, ਇਹਨਾਂ ਨੇ ਗੱਡੀ ਐ ਨਾਲ ਲਈ, ਸਾਡੇ ਲੱਗੀ ਵੀ ਥੋੜੀ ਜਿਹੀ ਗੱਡੀ, ਤੇ ਅਸੀਂ ਰੋਕੀ।
ਹਾਂ ਹਾਂ,
ਫਿਰ ਉੱਥੇ ਸਾਡੀ ਝੜਪ ਹੋਈ, ਇਹਨਾਂ ਨੇ ਉਹ ਕੀਤੀ, ਫਾਇਰ ਕੀਤਾ, ਸਿੱਧਾ ਹੀ ਕੀਤਾ ਨਾਲੇ ਜੀ।
ਮਤਲਬ ਸਿੱਧਾ ਹੀ ਫਾਇਰ ਕੀਤਾ? ਤੁਸੀਂ ਗੱਡੀ ਤੋਂ ਨਿਕਲੇ ਹੋਏ ਸੀ ਬਾਹਰ?
ਹਾਂਜੀ, ਗੱਡੀ ਤੋਂ ਬਾਹਰ ਨਿਕਲੇ ਸੀਗੇ।
ਮਤਲਬ ਲੱਗੀ ਨਹੀਂ ਗੀ?
ਲੱਗੀ ਨਹੀਂ ਜੀ।
ਕਿੱਥੋਂ ਦੀ ਨਿਕਲੀ ਗੋਲੀ?
ਅਸੀਂ ਇੱਦਾਂ, ਇਹ ਇੱਧਰ ਖੜਾ ਸੀਗਾ, ਮੇਰਾ ਦੋਸਤ ਹੀ ਹੈ ਜੀ, ਤੇ ਅਸੀਂ ਇੱਦਾਂ ਜਦੋਂ ਇਹ ਸਾਡੇ ਕੋਲ ਆਏ ਨਾ, ਅਸੀਂ ਉੱਤਰ ਕੇ ਦੂਸਰੇ ਪਾਸੇ ਗਏ ਆ, ਤੇ ਪਹਿਲਾਂ ਇਹਨਾਂ ਨੇ ਜਾਣੀ ਕਿ ਸਾਡੀ ਇੱਟ ਵੀ ਮਾਰੀ ਆ, ਦੇਖੋ ਮੇਰੇ ਹੱਥ ਤੇ ਲੱਗੀ ਹੈ ਸੱਟ ਜੀ, ਠੀਕ ਹੈ ਜੀ।
ਹਾਂ ਹੂੰ ਅੱਛਾ,
ਉਸ ਤੋਂ ਬਾਅਦ ਅਸੀਂ ਉੱਧਰਲੀ ਸਾਈਡ ਗਏ, ਅਸੀਂ ਵੀ ਚਲੋ ਮਾੜਾ ਮੋਟਾ ਬੰਦਾ ਬਚਾਅ ਤਾਂ ਕਰਦਾ ਹੀ ਆ ਆਪਣਾ। ਉਸ ਤੋਂ ਬਾਅਦ ਇਹਨਾਂ ਨੇ ਉਹ ਕੱਢੀ ਤੇ ਨਾਲ ਹੀ ਸਿੱਧੀ ਚਲਾਈ ਫਿਰ।
ਹੂੰ ਹੂੰ ਮਤਲਬ ਇਹ ਨਹੀਂ ਦੇਖਿਆ ਕਿ ਜਾਨ ਜਾ ਸਕਦੀ ਬੰਦੇ ਦੀ, ਕਿ ਪਰਿਵਾਰ ਅੱਗੇ ਪਿੱਛੇ ਰੋਏਗਾ, ਕਿ ਸਿੱਧੀ ਗੋਲੀ ਚਲਾਈ?
ਹਾਂਜੀ, ਪਤਾ ਕਿੱਦਾਂ ਜੀ, ਚਲੋ ਬੰਦਾ ਆਪਣੇ ਸੈਲਫ ਡਿਫੈਂਸ ਲਈ ਕਹਿੰਦਾ ਤਾਂ ਨੂੰ ਚਲਾਉਂਦਾ ਜਾਂ ਉੱਧਰ, ਠੀਕ ਆ, ਅਸੀਂ ਤਾਂ ਕੋਈ ਇੱਦਾਂ ਦੀ ਹਰਕਤ ਵੀ ਨਹੀਂ ਕੀਤੀ।
ਨਹੀਂ ਬਾਈ, ਸੈਲਫ ਡਿਫੈਂਸ ਵਿੱਚ ਚਲਾਉਣਾ ਹਵਾਈ ਫਾਇਰਿੰਗ ਹੁੰਦੀ ਹੈ ਕਿ ਹਵਾਈ ਫਾਇਰ ਕਰਤਾ ਕਿ ਮੇਰੇ ਕੋਲ ਅਸਲਾ ਹੈਗਾ ਵਾ, ਮੈਂ ਦਿਖਾ ਸਕਦਾ ਵਾਂ ਕਿ ਮਤਲਬ ਮੈਂ ਹਵਾ 'ਚ ਫਾਇਰ ਕੀਤੀ ਹੈ ਕਿ ਤੁਸੀਂ ਭੱਜੋ ਫਲਾਣਾ ਢਿਮਕਾਣਾ।
ਹਾਂਜੀ, ਵੀ ਉੱਪਰ ਨੂੰ। ਹਾਂਜੀ ਹਾਂਜੀ ਹਾਂਜੀ,
ਪੁਲਿਸ ਵੀ ਜਿਹੜੀ ਹੈ ਫਾਇਰ ਸਿੱਧਾ ਥੋੜ੍ਹੀ ਨਾ ਕਰਦੀ ਹੈ, ਪੁਲਿਸ ਵੀ ਡਰਾਉਂਦੀ ਹੈ, ਪਹਿਲੇ ਅਸਲਾ ਹਵਾ ਹਵਾ ਦੇ ਵਿੱਚ ਫਾਇਰ ਕਰਦੀ ਹੈ, ਮਿਲਟਰੀ ਵੀ ਫਾਇਰ ਹਵਾ 'ਚ ਕਰਦੀ ਹੈ ਕਿ ਡਰਾਉਣ ਵਾਸਤੇ ਕਿ ਹਾਂ ਵੀ ਅਸਲਾ ਪਿੱਛੇ ਹੋ ਜਾਓ।
ਬਿਲਕੁਲ ਬਿਲਕੁਲ ਬਿਲਕੁਲ।
ਲੇਕਿਨ ਇਹ ਕਿੰਨੇ ਵੱਡੇ ਗੈਂਗਸਟਰ ਸੀ, ਸਿੱਧਾ ਹੀ ਅਸਲਾ ਚਲਾਤਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਿੱਧਾ ਚਲਾਇਆ ਸਾਡੇ ਤੇ ਜੀ। ਹਾਂਜੀ,
ਕਿੰਨਾ ਕੁ ਡਰ ਹੋ ਗਿਆ ਸੀਗਾ?
ਅਸੀਂ ਉਸ ਤੋਂ ਬਾਅਦ ਹੀ ਉਹ 112 ਨੰਬਰ 'ਤੇ ਫੋਨ ਕੀਤਾ ਜੀ, ਜਾਣੀ ਕਿ ਪ੍ਰਸ਼ਾਸਨ ਨੇ ਬੜੀ ਜਲਦੀ ਆਉਣ ਦੀ ਕੋਸ਼ਿਸ਼ ਕੀਤੀ ਉੱਥੇ ਸਾਡੇ, ਜਾਣੀ ਕਿ ਬਹੁਤ ਵਧੀਆ ਟਰੀਟ ਕੀਤਾ ਉਹਨਾਂ ਨੇ ਸਾਡੇ ਨਾਲ।
ਹੂੰ ਹੂੰ ਮਤਲਬ ਫੜੇ ਗਏ ਨੇ ਆਰੋਪੀ, ਫੜੇ ਗਏ ਸੀਗੇ?
ਉਦੋਂ ਨਹੀਂ ਜੀ, ਉਸ ਤੋਂ ਬਾਅਦ ਇਹਨਾਂ ਨੇ ਜਾਣੀ ਕਿ ਲਿਆਂਦੇ ਫੜ ਕੇ ਜੀ।
ਇਹ ਕਿੱਥੇ ਭੱਜ ਗਏ ਸੀਗੇ ਫਿਰ?
ਇਹ ਉੱਥੇ ਜੀ ਸਵਾਸਤਿਕ ਵਿੱਚ ਹੀ
ਅੱਛਾ, ਚਲਾਨ ਤੋਂ ਬਾਅਦ ਵੀ ਸਵਾਸਤਿਕ ਚਲੇ ਗਏ ਨੇ?
ਉੱਥੇ ਚਲ ਗਏ ਜੀ। ਹਾਂਜੀ
ਮਤਲਬ ਉਹਨਾਂ ਨੂੰ ਪਰਵਾਹ ਨਹੀਂ ਸੀਗੀ ਕਿ ਅਸੀਂ ਗੋਲੀ ਚਲਾ ਕੇ ਆਏ ਹਾਂ, ਫਰਾਰ ਹੋ ਜਾਈਏ।
ਹਾਂਜੀ ਹਾਂਜੀ। ਉਸ
ਅਸਲਾ ਕਿਹੜਾ ਸੀ, ਮਾਊਜ਼ਰ ਸੀ, ਪਿਸਟਲ ਸੀ?
ਇੰਨਾ ਨਹੀਂ ਪਤਾ ਜੀ, ਤੇ ਇਹ ਨਹੀਂ ਸਾਡੇ ਧਿਆਨ 'ਚ ਜੀ।
ਛੋਟਾ ਸੀਗਾ, ਵੱਡਾ ਸੀਗਾ?
ਤੁਸੀਂ ਕਿੱਦਾਂ ਹੈ
ਛੋਟਾ ਸੀਗਾ ਜੀ, ਛੋਟਾ ਸੀਗਾ ਸਰ।
ਹੈਂ, ਕਿੰਨੇ ਕਿੰਨੇ ਫਾਇਰ ਕੀਤੇ ਸੀ ਉਹਨੇ ਵੈਸੇ?
ਇੱਦਾਂ ਕੀਤਾ ਸੀ ਨਾ,
ਇੱਕੋ ਹੀ ਫਾਇਰ ਕੀਤਾ ਜੀ।
ਇੱਕੋ ਫਾਇਰ ਕੀਤਾ। ਫਿਰ ਤੁਸੀਂ ਕਿੱਦੇ ਜਾਨ ਕਿੱਦਾਂ ਬਚਾਈ ਆਪਣੀ?
ਹਾਂਜੀ ਸਰ, ਜਾਣ ਅਸੀਂ ਮੈਂ ਇੱਧਰ ਨੂੰ ਭੱਜ ਗਿਆ, ਉਹ ਭਾਜੀ ਉੱਧਰ ਨੂੰ ਭੱਜ ਗਏ।
ਅਸੀਂ ਇਹ ਇੱਧਰ ਨੂੰ ਭੱਜਿਆ, ਅਸੀਂ ਇੱਧਰ ਨੂੰ।
ਤੇ ਉਹ ਫਿਰ?
ਉਹ ਜਦੋਂ ਫਾਇਰ ਮਾਰ ਕੇ ਉਹ ਗੱਡੀ ਦੇ ਵਿੱਚ ਬੈਠਾ, ਯੂ ਟਰਨ ਮਾਰ ਕੇ ਫੇਰ ਆਪਣੇ ਉੱਥੇ ਹੀ ਚਲ ਗਿਆ ਭਾਗ ਬਾਹਰ।
ਹਾਂ, ਮਤਲਬ ਇੰਨੀ ਵੱਡੀ ਕਿਹੜੀ ਲੜਾਈ ਹੋ ਗਈ ਯਾਰ ਬਾਈ? ਤੁਸੀਂ ਸਿਆਣੇ ਧਿਆਣੇ ਬੰਦੇ ਸੀ, ਤੁਸੀਂ ਆਪਣਾ ਸਿਆਣਪਣ ਦਿਖਾਈ, ਤੁਸੀਂ ਚਲੇ ਗਏ, ਮਗਰ ਉਹ ਪਿੱਛੇ ਗੱਡੀ ਲੈ ਕੇ ਆ ਗਿਆ।
ਹਾਂਜੀ ਹਾਂਜੀ ਸਰ, ਹਾਂਜੀ, ਪਿੱਛੇ ਗੱਡੀ ਲੈ ਕੇ ਆ ਗਿਆ ਵਾਪਸੀ, ਉਹ ਦੁਬਾਰਾ ਲੈ ਕੇ ਆਇਆ ਆਪਣੀ ਵਾਈਫ ਨੂੰ ਲਾ ਕੇ, ਫਿਰ ਦੋਨੇ ਜਾਣੇ ਫਿਰ ਦੁਬਾਰਾ ਆਇਆ, ਬਹੁਤ ਤੇਜ਼ ਆਇਆ ਉਹ।
ਹੂੰ ਮਤਲਬ ਇਹਦੇ ਕਾਬਿਲ ਤਾਰੀਫ ਐਸਐਚਓ ਦੀ ਕਰਨੀ ਪਏਗੀ ਜਿਹੜਾ ਮੌਕੇ ਤੇ ਆ ਗਏ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਉਹਨਾਂ ਨੂੰ ਅਸੀਂ 112 ਨੰਬਰ 'ਤੇ ਕਾਲ ਕੀਤੀ ਸੀਗੀ, ਨਾਲ ਹੀ ਉਹ ਆ ਗਏ ਸੀਗੇ ਅਤੇ ਉਹਨਾਂ ਨੇ
ਹੂੰ
ਬਹੁਤ ਵਧੀਆ ਪ੍ਰਸ਼ਾਸਨ ਨੇ ਸਾਥ ਦਿੱਤਾ ਜੀ ਸਾਡਾ,
ਟ੍ਰੀਟਮੈਂਟ ਬਹੁਤ ਵਧੀਆ ਕੀਤਾ ਉਹਨਾਂ ਨੇ, ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ।
ਕਿੱਦਾਂ?
ਬਹੁਤ ਵਧੀਆ ਉਹਨਾਂ ਨੇ ਸਾਡਾ ਸਾਥ ਦਿੱਤਾ ਆ ਕੇ, ਬਹੁਤ ਬੜਾ ਧੰਨਵਾਦ ਕਰਦੇ ਪ੍ਰਸ਼ਾਸਨ ਦਾ ਜੀ। ਬਾਕੀ ਚਲੋ ਜੋ ਵੀ ਸਾਡੀ ਇਹੀ ਮੰਗ ਹੈ, ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ ਜੀ।
ਇਨਸਾਫ ਮਿਲਣਾ ਚਾਹੀਦਾ ਸਰ।
ਲੇਕਿਨ ਆ ਵੀ ਸੁਣਨ ਨੂੰ ਆਇਆ ਸੀਗਾ ਕਿ ਤੁਹਾਡੇ ਫੈਸਲੇ ਦੀ ਗੱਲ ਵੀ ਚੱਲਦੀ ਸੀ।
ਨਹੀਂ।
ਕਿਉਂਕਿ ਕਈ ਰਸੂਖਦਾਰ ਵਿੱਚ ਆ ਗਏ ਸੀ, ਕਈ ਰਾਜਨੇਤਾ ਵੀ ਵਿੱਚ ਆ ਗਏ ਸੀਗੇ।
ਅਸੀਂ ਇੱਦਾਂ ਆ ਜੀ, ਫਿਰ ਚਲੋ ਜੋ ਕਾਨੂੰਨ ਕਰੂਗਾ ਉਹੀ ਫੈਸਲਾ, ਸਾਡਾ ਕੋਈ ਇੱਦਾਂ ਦਾ ਹੈ ਨਹੀਂ ਹਜੇ ਤੱਕ।
ਕਿਉਂਕਿ ਇਹ ਮੁਕੱਦਮਾ ਹੀ ਪੁਲਿਸ ਨੇ ਆਪਣੇ ਵੱਲੋਂ ਦਰਜ ਕੀਤਾ ਹੈ।
ਹਾਂਜੀ ਹਾਂਜੀ ਜੀ, ਹਾਂਜੀ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹ ਦੋ ਨੌਜਵਾਨ ਆ ਜਿਨ੍ਹਾਂ ਉੱਤੇ ਸਿੱਧੀ ਗੋਲੀ ਚਲਾਈ ਗਈ ਸੀਗੀ। ਸਿੱਧੀ ਗੋਲੀ ਚਲਾਈ ਮਤਲਬ ਇਹਨਾਂ ਨੇ ਇਹ ਨਿਕਲੇ, ਇੱਕ ਕਲੋਨੀ ਤੋਂ ਨਿਕਲੇ ਜਿੱਥੇ ਇਹਨਾਂ ਦੀ ਰਿਹਾਇਸ਼ ਸੀਗੀ, ਉੱਥੋਂ ਨਿਕਲੇ ਗੱਡੀ ਨੂੰ ਲੈ ਕੇ, ਤੂੰ ਤੂੰ ਮੈਂ ਮੈਂ ਹੋਈ, ਇਹਨਾਂ ਨੇ ਸਿਆਣਪ ਦਿਖਾਈ, ਇਹ ਨਿਕਲ ਗਏ। ਲੇਕਿਨ ਉਹ ਸਕਾਰਪੀਓ ਵਾਲੇ ਨੇ ਇੰਨੀ ਦਾਰੂ ਪੀਤੀ ਸੀ ਜੋ ਉਹਨਾਂ ਦੇ ਪਿੱਛੇ ਗਿਆ ਤੇ ਸਿੱਧੀ ਗੋਲੀ ਇਹਨਾਂ ਚਲਾਈ। ਇਹਨਾਂ ਦੇ ਵਿੱਚੋਂ ਨਿਕਲ ਗਈ, ਇਹਨਾਂ ਦੇ ਕਹਿਣ ਦੇ ਮੁਤਾਬਿਕ ਸਾਈਡ ਤੋਂ ਨਿਕਲ ਗਈ, ਲੇਕਿਨ ਇਹ ਇੱਕ ਦੂਜੇ ਸਾਈਡ ਤੇ ਭੱਜ ਗਏ। ਇਹ ਖੁਦਾ ਨਾ ਖਾਸਤਾ ਅਗਰ ਉਹ 2 4 5 ਫਾਇਰ ਕਰਦਾ ਤੇ ਕਿਤੇ ਨਾ ਕਿਤੇ ਇਹਨਾਂ ਦੇ ਗੋਲੀ ਲੱਗ ਜਾਂਦੀ। ਲੇਕਿਨ ਇਹਦੇ ਕਾਬਲੇ ਤਾਰੀਫ ਥਾਣਾ ਟਿੱਬਾ ਦੇ ਐਸਐਚਓ ਦੀ ਦੇਣੀ ਪੈਗੀ, ਜਿਹੜੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕਈ ਧਾਰਾਵਾਂ ਦੇ ਅਧੀਨ 307 ਤੇ ਆਰਮ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ। ਲੇਕਿਨ ਹੁਣ ਤਾਂ ਵਿਪਤਾ ਪੈ ਜਾਏਗੀ ਕਿਉਂਕਿ ਇਹ ਵਿਆਹ ਦੇ ਸਮਾਗਮ ਦੇ ਵਿੱਚ ਆਏ ਸੀ, ਕਿਉਂਕਿ ਜੀਜਾ ਸਾਲੇ ਸੀ ਉਹ।
ਹਾਂਜੀ ਹਾਂਜੀ, ਜੀਜਾ ਸਾਲਾ ਸੀਗਾ।
ਜੀਜਾ ਸਾਲੇ ਸੀਗੇ।
ਹਾਂਜੀ ਹਾਂਜੀ।
ਆ ਵੀ ਹੈ ਕਿ ਉਹਨਾਂ ਦਾ ਕਿਸੇ ਸਾਲੇ ਦਾ ਵਿਆਹ ਸੀਗਾ?
ਸਾਲੇ ਦਾ ਸੀਗਾ ਜੀ, ਸਾਲੇ ਦਾ।
ਕਦੋਂ ਦਾ ਵਿਆਹ ਸੀਗਾ?
ਮੈਨੂੰ ਲੱਗਦਾ ਪਤਾ ਨਹੀਂ ਅੱਜ ਖਰੇ ਕੱਲ੍ਹ ਹੈ ਜੀ। ਇਹ ਅੱਜ।
ਕੱਲ੍ਹ ਦਾ ਵਿਆਹ ਸੀਗਾ ਜੀ,
ਹਾਂਜੀ
ਕੱਲ੍ਹ ਦਾ ਵਿਆਹ ਮਤਲਬ।
ਕੱਲ੍ਹ ਦਾ ਵਿਆਹ ਸੀ। ਹਾਂਜੀ, ਅੱਜ ਮੇਲ ਸੀਗਾ ਉਹਨਾਂ ਦੇ ਘਰੇ ਤੇ ਅੱਜ ਉਹਨਾਂ ਦੇ ਘਰੇ ਮੇਲ ਸੀਗਾ, ਕੱਲ੍ਹ ਦਾ ਵਿਆਹ ਵਾ ਜੀ।
ਹਾਂਜੀ, ਆਣੇ ਕੱਲ੍ਹ।
ਬਿਲਕੁਲ, ਤੁਹਾਨੂੰ ਦੱਸ ਦਈਏ ਵਿਆਹ ਦਾ ਪ੍ਰੋਗਰਾਮ ਹੈ ਕਿ ਇੰਨੀ ਦਾਰੂ ਵੀ ਨਾ ਪੀ ਲਓ, ਕਿਸੇ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕਰ ਦੋ। ਜੋ ਦਾਰੂ ਉਹਦੀ ਉਤਰ ਗਈ ਫੇਰ ਤੁਹਾਡੇ ਨਾਲ ਮਿਲਿਆ ਉਹ?
ਬਾਅਦ ਵਿੱਚ ਅਸੀਂ ਜਦੋਂ ਉੱਥੇ ਗਏ ਜੀ ਥਾਣੇ, ਉਦੋਂ ਥੋੜ੍ਹਾ ਜਿਹਾ ਕਹਿੰਦਾ ਜੀ, ਕਹਿੰਦਾ ਵੀ ਨਹੀਂ ਮੈਂ ਦਾਰੂ ਪੀਤੀ ਸੀਗੀ ਇੱਦਾਂ। ਮੈਂ ਕਿਹਾ ਜੀ ਚਲੋ ਹੁਣ ਜੋ ਪ੍ਰਸ਼ਾਸਨ ਕਰਨਗੇ ਅਸੀਂ ਤਾਂ ਉਹੀ ਉਹਦੇ ਨਾਲ ਸਹਿਮਤ ਹਾਂ।
ਮਤਲਬ ਦਾਰੂ ਪੀ ਕੇ ਸ਼ੇਰ ਬਣ ਗਿਆ ਐਵੇਂ, ਮਤਲਬ ਸਮਝ ਨਹੀਂ ਸੀਗੀ ਕਿ ਤੁਹਾਡੀ ਜਾਨ ਜਾ ਸਕਦੀ ਸੀ।
ਹਾਂਜੀ, ਉਹੀ ਤਾਂ ਗੱਲ ਹੈ ਜੀ, ਕੋਈ
ਅਗਰ ਤੁਹਾਡੀ ਜਾਨ ਚਲੀ ਜਾਂਦੀ ਫਿਰ ਤੁਹਾਡਾ ਪਰਿਵਾਰ ਕੀ ਕਰਦਾ?
ਪਰਿਵਾਰ ਖਤਮ ਹੀ ਹੈ ਜੀ, ਉਸ ਤੋਂ ਬਾਅਦ ਕੋਈ ਦੇਖ ਲਓ ਦੇਖਦਾ ਨਹੀਂ ਮੁੜ ਕੇ ਪਰਿਵਾਰ ਨੂੰ, ਪਤਾ ਹੀ ਹੈ ਜੀ ਤੁਹਾਨੂੰ ਵੀ।
ਬਿਲਕੁਲ, ਅਤੇ ਧੰਨਵਾਦ ਹੈ Ludhiana ਦੇ ਪੁਲਿਸ ਕਮਿਸ਼ਨਰ ਦਾ, ਧੰਨਵਾਦ ਹੈ ਥਾਣਾ ਟਿੱਬਾ ਦੇ ਐਸਐਚਓ ਦਾ, ਜਿਨ੍ਹਾਂ ਨੇ ਮੁਕੱਦਮਾ ਦਰਜ ਕੀਤਾ। ਆਰਮ ਐਕਟ ਤੇ 307 ਤੇ ਕਈ ਧਾਰਾਵਾਂ ਜਿਹੜੀਆਂ ਲਗਾ ਕੇ ਮੁਕੱਦਮਾ ਦਰਜ ਕੀਤਾ। ਤੁਸੀਂ ਸੁਣ ਰਹੇ ਹੋ ਥਾਣਾ ਐਸਐਚਓ ਟਿੱਬਾ ਦੇ ਬਿਆਨ ਸੁਣ ਰਹੇ ਹੋ, ਜਿਹਦੇ ਵਿੱਚ ਉਹਨਾਂ ਨੇ ਮੁਕੱਦਮਾ ਦਰਜ ਕਰ ਦਿੱਤਾ ਤੇ ਇੱਕ ਅਕਿਊਜ਼ ਨੂੰ ਜਿਹੜਾ ਗ੍ਰਿਫਤਾਰ ਵੀ ਕਰ ਲਿੱਤਾ ਗਿਆ। ਲੇਕਿਨ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਜਲੰਧਰ ਪੁਲਿਸ ਨੇ, ਸੌਰੀ ਮਾਫ ਕਰਨਾ, ਅੰਮ੍ਰਿਤਸਰ ਪੁਲਿਸ ਨੇ ਕਿ ਜਿੰਨਾ ਇਹਨਾਂ ਦਾ ਅਸਲਾ ਸੀਗਾ ਕਿ ਉਹਦੀ ਵੈਰੀਫਿਕੇਸ਼ਨ ਨਹੀਂ ਕੀਤੀ ਸੀਗੀ, ਕਿ ਉਹਨੇ ਅਸਲਾ ਜਮ੍ਹਾਂ ਨਹੀਂ ਕਰਾਇਆ, ਉਹ ਲੁਧਿਆਣੇ ਕਿੱਦਾਂ ਲੈ ਕੇ ਆ ਗਿਆ, ਕਿ ਉਹਦੀ ਰਸਤੇ ਚੈਕਿੰਗ ਨਹੀਂ ਹੋਈ, ਕਿ ਅਸਲਾ ਜਲੰਧਰ ਤੋਂ ਸੌਰੀ ਮਾਫ ਕਰੋ, ਅੰਮ੍ਰਿਤਸਰ ਤੋਂ ਲੁਧਿਆਣੇ ਲੈ ਕੇ ਆ ਰਿਹਾ, ਕਿ ਉਹਦੇ ਕੋਲ ਨਜਾਇਜ਼ ਅਸਲਾ ਸੀ, ਲਾਇਸੈਂਸੀ ਅਸਲਾ? ਇੱਕ ਵੱਡਾ ਵਿਸ਼ੇ ਬਣਦਾ ਕਿ ਕੋਡ ਆਫ ਕੰਡਕਟ ਲੱਗਾ ਹੋਇਆ ਤੇ ਅਸਲਾ ਲੁਧਿਆਣੇ ਆ ਕੇ ਫਾਇਰ ਕੀਤੀ ਗਈ। ਤੇ ਇਹਦਾ ਇੱਕ ਵੱਡਾ ਸਵਾਲ ਅੰਮ੍ਰਿਤਸਰ ਪੁਲਿਸ ਦੇ ਉੱਤੇ ਵੀ ਹੈ ਕਿ ਅੰਮ੍ਰਿਤਸਰ ਪੁਲਿਸ ਉਹਨਾਂ ਉੱਤੇ ਕੀ ਅਲੱਗ ਮੁਕੱਦਮਾ ਦਰਜ ਕਰੇਗੀ, ਚੋਣ ਕਮਿਸ਼ਨ ਤੇ ਕੀ ਅਲੱਗ ਮੁਕੱਦਮਾ ਦਰਜ ਕਰਦਾ। ਹਾਂਜੀ ਸਰ, ਕੀ ਇਹ ਮਾਮਲਾ ਕੀ ਦੱਸ ਦੋਗੇ ਸਰ?
ਕਿਹੜੇ ਮਾਮਲੇ ਦੀ ਗੱਲ ਕਰਦੇ ਹੋ?
ਸਰ, ਜਿਹੜੀ Rahon Road ਦੇ ਉੱਤੇ ਗੋਲੀ ਚੱਲਣ ਦੀ ਵਾਰਦਾਤ ਜਿਹੜੀ ਹੋਈ ਸੀਗੀ।
ਹਾਂ, ਇੱਥੇ ਇੱਕ ਦੀਪਕ ਰਾਣਾ ਨਾਮ ਦਾ ਵਿਅਕਤੀ ਸੀਗਾ, ਉਹ ਇੱਥੇ ਆਪਣੇ ਸਾਲੇ ਦੇ ਵਿਆਹ ਦੇ ਫੰਕਸ਼ਨਾਂ ਦੇ ਵਿੱਚ ਸ਼ਰੀਕ ਹੋਣ ਲਈ ਆਇਆ ਸੀ।
ਜੀ।
ਉਹਦੀ ਇੱਥੇ ਗੱਡੀ ਦੀ ਮਤਲਬ ਅੱਗੇ ਪਿੱਛੇ ਕਰਨ ਨੂੰ ਲੈ ਕੇ ਇੱਥੋਂ ਦੇ ਇੱਕ ਸੋਢੀ ਸਾਹਿਬ ਨਾਮ ਦੇ ਵਿਅਕਤੀ ਦੇ ਨਾਲ ਕਹਾ ਸੁਣੀ ਹੋ ਗਈ ਸੀ ਮੌਕੇ ਤੇ।
ਜੀ।
ਉਹਨਾਂ ਨੂੰ ਮੌਕੇ ਤੇ ਉੱਥੇ ਇੱਕ ਵਾਰੀ ਹਟਾ ਵੀ ਦਿੱਤਾ ਗਿਆ ਸੀ, ਪਰ ਇਹ ਬੰਦਾ ਸ਼ਰਾਬ ਦੇ ਨਸ਼ੇ 'ਚ ਹੋਣ ਕਰਕੇ ਇਹਨੇ ਦੁਬਾਰਾ ਜਾ ਕੇ ਉੱਥੇ ਪੰਗਾ ਲਿਆ ਉਹਦੇ ਨਾਲ ਤੇ ਫਿਰ ਉਹਦੇ ਤੇ ਸਿੱਧੇ ਤੌਰ ਤੇ ਫਾਇਰਿੰਗ ਕੀਤੀ।
ਜੀ ਸਰ, ਕਿਸ ਅਫੈਂਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸਰ?
ਇਹਦੇ ਤੇ ਡਿਫਰੈਂਟ IPC ਦੀਆਂ ਸੈਕਸ਼ਨਸ ਨੇ, 307, 347 ਪਲੱਸ 25, 27, 54 ਨਾਲ ਆਰਮਜ਼ ਐਕਟ ਦੀਆਂ ਧਾਰਾਵਾਂ ਦਾ ਪਰਚਾ ਦਰਜ।
ਗ੍ਰਿਫਤਾਰੀ ਹੋ ਚੁੱਕੀ ਸਰ?
ਹਾਂਜੀ, ਗ੍ਰਿਫਤਾਰੀ ਹੋ ਚੁੱਕੀ।
ਬਹੁਤ ਕਾਬਲੇ ਤਾਰੀਫ ਸਰ ਕੰਮ ਹੈ ਕਿ ਤੁਹਾਡਾ ਕਿ ਤੁਸੀਂ ਮੌਕੇ ਤੇ ਲਾਅ ਐਂਡ ਆਰਡਰ ਖਰਾਬ ਕਰਨ ਵਾਲਿਆਂ ਨੂੰ ਗ੍ਰਿਫਤਾਰ ਵੀ ਕੀਤਾ ਤੇ ਧਾਰਾਂ ਵੀ ਲਗਾਈਆਂ ਸਰ। ਲੇਕਿਨ ਇੱਕ ਵੱਡਾ ਸਵਾਲ ਸੀ, ਛੋਟਾ ਸਵਾਲ ਹੈ ਕਿ ਅਸਲਾ ਇਹਨਾਂ ਨੇ ਜਮ੍ਹਾਂ ਨਹੀਂ ਕਰਾਇਆ ਸੀਗਾ?
ਐਕਚੁਅਲੀ ਇਸ ਬਾਰੇ ਹਜੇ ਵੈਰੀਫਾਈ ਕਰਨਾ ਬਾਕੀ ਹੈ। ਇਹ ਅੰਡਰ ਇਨਵੈਸਟੀਗੇਸ਼ਨ ਆ ਪ੍ਰੋਸੈਸ। ਤੁਹਾਨੂੰ ਜਿੱਦਾਂ ਹੀ ਇਹ ਚੀਜ਼ਾਂ ਫੈਕਟਸ ਕਲੀਅਰ ਹੁੰਦੇ ਨੇ, ਤੁਹਾਨੂੰ ਅੱਗੇ ਬਰੀਫ ਕਰ ਦਾਂਗੇ।
ਬਹੁਤ ਬਹੁਤ ਸ਼ੁਕਰੀਆ ਸਰ ਜਾਣਕਾਰੀ ਦੇਣ ਵਾਸਤੇ ਸਰ, ਬਹੁਤ ਬਹੁਤ ਸ਼ੁਕਰੀਆ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.